ਹਾਂਜੀ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਅਸੀਂ ਲੈ ਕੇ ਆਏਂਗੇ, ਜਿਵੇਂ ਘਰਾਂ ਦੇ ਵਿੱਚ ਪੁਰਾਣੀਆਂ ਲੇਡੀਜ਼ ਜਾਂ ਬੁੜੀਆਂ ਹੁੰਦੀਆਂ ਨੇ ਜਮਾਂ ਬਿਲਕੁਲ, ਉਹਨਾਂ ਦੇ ਆਪਾਂ ਨੂੰ ਪਤਾ ਨਹੀਂ ਚੱਲਦਾ ਕਿਉਂਕਿ ਭਾਰੀ ਨਾਪ ਦੀਆਂ ਹੁੰਦੀਆਂ ਨੇ, ਕਈ ਵਾਰੀ ਨਾਪ ਉਹਨਾਂ ਦਾ ਹੈਵੀ ਹੁੰਦਾ, ਆਪਾਂ ਨੂੰ ਤੀਰੇ ਵਗੈਰਾ ਬਾਰੇ ਨਹੀਂ ਪਤਾ ਚੱਲਦਾ ਕਿਉਂਕਿ ਉਹ ਗਲੇ ਛੋਟੇ ਪਾਉਂਦੀਆਂ ਹੁੰਦੀਆਂ ਨੇਗੀਆਂ ਵੀ ਆਪਾਂ ਉਹਦਾ ਕਿੰਨਾ ਤੀਰਾ ਪਾਈਏ। ਜ਼ਿਆਦਾਤਰ ਤਾਂ ਜਿਵੇਂ ਪੁਰਾਣੀਆਂ ਬਹੁਤ ਹੀ ਜ਼ਿਆਦਾ ਬਜ਼ੁਰਗ ਔਰਤਾਂ ਹੁੰਦੀਆਂ ਨੇ, ਗਲਾ ਵੀ ਬੁਕਰਮ ਵਾਲਾ ਨਹੀਂ ਪਹਿਨਦੀਆਂ ਹੈਗੀਆਂ, ਬਰੀਕ ਪਾਈਪਨ ਵਾਲਾ ਗਲਾ ਪਾਉਂਦੀਆਂ ਨੇਗੀਆਂ, ਸਾਈਡ ਤੇ ਗੀਜਾ ਵਗੈਰਾ ਲਗਾਉਂਦੀਆਂ ਨੇ। ਆਪਾਂ ਨੇ ਅੱਜ ਤੁਹਾਨੂੰ ਉਹਦੇ ਬਾਰੇ ਕਟਿੰਗ ਬਾਰੇ ਦੱਸਣਾ ਵੀ ਤੁਸੀਂ ਕਿੰਨਾ ਤੀਰਾ ਪਾਓਗੇ। ਪਲੇਟਾਂ ਵੀ ਨਹੀਂ ਪਾਉਂਦੇ ਵਿੱਚ ਵਿੱਚ ਲੇਡੀਜ਼, ਵਿੱਚ ਤਾਂ ਪਾਉਂਦੀਆਂ ਨੇ, ਵਿੱਚ ਨਹੀਂ ਵੀ ਪਾਉਂਦੀਆਂ। ਅੱਜ ਆਪਾਂ ਤੁਹਾਨੂੰ ਬਿਨਾਂ ਪਲੇਟਾਂ ਤੋਂ ਉਹਦੀ ਫਿਟਿੰਗ ਬਾਰੇ ਦੱਸਣਾ ਵੀ ਕਿਸ ਤਰ੍ਹਾਂ ਉਹਦੀ ਤੁਸੀਂ ਕਟਾਈ ਕਰਨੀ ਆ, ਕਿੰਨਾ ਉਹਦਾ ਤੀਰਾ ਪਾਓਗੇ। ਆਪਾਂ ਹੁਣ ਉਹਦੀ ਕਟਿੰਗ ਸ਼ੁਰੂ ਕਰਨ ਲੱਗੇ ਹਾਂ, ਤੁਸੀਂ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾਗਾ। ਆਪਣੇ ਕੋਲੇ ਆਹ ਸੂਟ ਦਾ ਕੱਪੜਾ ਦਿੱਤਾ ਹੈ, ਪੂਰਾ ਆਲ ਓਵਰ ਕਰੇਪ ਦੇ ਵਿੱਚ ਸੂਟ ਆ। ਦੇਖੋ ਇਹ ਲਾਈਨਿੰਗ ਦੇ ਵਿੱਚ ਬਣਾਉਣਾ ਆਪਾਂ ਨੇ। ਘੇਰਾ ਇਹਦਾ ਵਰਕ ਕਰਿਆ ਹੋਇਆਗਾ, ਆਹ ਵਾਲਾ ਘੇਰਾ ਦੇਖੋ ਇਹਦਾ, ਇਹਦਾ ਵਰਕ ਕਰਿਆ ਹੋਇਆਗਾ। ਆਪਾਂ ਇਹਦਾ ਆਪਸ ਦੇ ਵਿੱਚ ਵਰਕ ਨੂੰ ਮਿਲਾਵਾਂਗੇ ਇਸ ਤਰ੍ਹਾਂ। ਆਹ ਵਰਕ ਨੂੰ ਮਿਲਾ ਕੇ ਆਪਾਂ ਸਿੱਧਾ ਇਹਦਾ ਕਰੀਜ਼ ਦਾ ਪਹਿਲਾਂ ਬਿਠਾਵਾਂਗੇ। ਇਹਨੂੰ ਆਪਾਂ ਜਿਵੇਂ ਆਮ ਸ਼ਰਟਾਂ ਦੀ ਕਟਿੰਗ ਕਰਦੇ ਹਾਂ, ਦੇਖੋ ਧਰਨ ਵੇਲੇ ਕੱਪੜੇ ਨੂੰ ਆਪਾਂ ਰੱਖਣਾ ਉਸੇ ਤਰੀਕੇ ਨਾਲ ਆ। ਮੇਨ ਚੀਜ਼ ਆਪਾਂ ਤੁਹਾਨੂੰ ਤੀਰੇ ਵਗੈਰਾ ਬਾਰੇ ਦੱਸਣਾ ਤੇ ਕਾਟ ਬਾਰੇ ਦੱਸਣਾ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾਪ ਬਾਰੇ ਦੱਸੂੰਗੀ ਵੀ ਆਪਣਾ ਨਾਪ ਕੀ ਆ ਸੂਟ ਦਾ। ਸੂਟ ਦਾ ਨਾਪ ਹੈਗਾ ਆਪਣੇ ਕੋਲੇ 41 ਇੰਚ ਸ਼ਰਟ ਦੀ ਲੈਂਥ ਹੈਗੀ। ਛਾਤੀ ਦੇ ਵਿੱਚੋਂ ਦੇਖੋ ਜਿਵੇਂ ਹੈਵੀ ਨਾਪ ਆ ਪੂਰਾ, ਇਹਨਾਂ ਦੀ ਕੋਈ ਸ਼ੇਪ ਨਹੀਂ ਬਣ ਰਹੀ। 23.5 ਇੰਚ ਛਾਤੀ ਦੇ ਵਿੱਚੋਂ ਆ। ਕਮਰ ਇਹਨਾਂ ਦੀ 23 ਹੀ ਰੱਖਣੀ ਆ। ਹਿੱਪ ਹੈਗੀ ਆ 26, ਘੇਰਾ ਵੀ 26 ਆ। ਮੰਨ ਲਓ ਬਿਲਕੁਲ ਸਿੱਧਾ ਹੀ ਸੂਟ ਆ, ਪਰ ਫਿਰ ਵੀ ਆਪਾਂ ਜੇ ਸ਼ੇਪ ਜਿਹੜੀ ਕਾਟ ਪਾਉਣੀ ਆ ਉਹ ਕਈ ਵਾਰ ਆਪਾਂ ਸਿੱਧੀ ਪਾ ਦਾਂਗੇ ਤਾਂ ਵਲ ਵਗੈਰਾ ਜ਼ਿਆਦਾ ਪੈਣਗੇ। ਉਹ ਤੁਹਾਨੂੰ ਦੱਸਾਂਗੇ ਤੁਸੀਂ ਕਿੰਨਾ ਤੀਰਾ ਪਾਉਣਾ, ਕਿਸ ਤਰ੍ਹਾਂ ਸ਼ੇਪ ਪਾਉਣੀ ਆ। ਜਿਵੇਂ ਅੱਗੇ ਬਰੀਕ ਪਾਈਪਨ ਕੱਢ ਕੇ ਗਲਾ ਦੇਖੋ, ਹੁਣ ਆਪਾਂ ਨੇ ਸੂਟ ਦੀ ਲੈਂਥ ਦਾ ਨਿਸ਼ਾਨ ਲਗਾਉਣਾ, ਨੀਚੇ ਇਹਦੇ ਵਰਕ ਕਰਿਆ ਹੋਇਆ ਹੈਗਾ। ਸਿਰਫ ਆਪਾਂ ਨੂੰ ਹਾਫ ਇੰਚ ਵੱਧ ਲੈਣਾ ਪਊਗਾ ਕਿਉਂਕਿ ਜਿਹੜਾ ਉੱਪਰ ਆਪਣੇ ਸ਼ੋਲਡਰ ਦੇ ਵਿੱਚ ਆਉਣਾਗਾ। ਸਭ ਤੋਂ ਪਹਿਲਾਂ ਦੇਖੋ 41 ਇੰਚ ਲੈਂਥ ਆ, ਤਾਂ ਆਪਾਂ ਨੇ 41.5 ਤੇ ਨਿਸ਼ਾਨ ਲਗਾਵਾਂਗੇ ਕਿਉਂਕਿ ਆਪਾਂ ਨੂੰ ਹਾਫ ਇੰਚ ਹੀ ਚਾਹੀਦਾ ਨੀਚੇ ਫੋਲਡਿੰਗ ਵਾਸਤੇ, ਇਹਦੇ ਕੱਪੜਾ ਫਿਲਹਾਲ ਛੱਡਿਆ ਹੋਇਆਗਾ। ਹੁਣ ਦੇਖੋ ਆਪਾਂ ਇਹਦੇ ਤੀਰਾ ਕਿੰਨਾ ਪਾਉਣਾਗਾ। ਆਪਾਂ ਨੇ ਗਲਾ ਲੈਣਾਗਾ 6 ਇੰਚ ਲੰਬਾਈ ਦਾ, ਆਪਾਂ ਕਟਿੰਗ ਕਰਾਂਗੇ। ਬੈਕ ਤੋਂ ਲਵਾਂਗੇ ਸਾਰਾ 4.5 ਇੰਚ ਕਟਾਈ ਦਾ। ਇਹ ਆਪਾਂ ਜਿਵੇਂ ਪਹਿਲੀ ਕਟਿੰਗ ਦੇ ਵਿੱਚ ਕਰਨਾਗਾ। ਮੰਨ ਲਓ ਜਿਹੜੀ ਕਟਾਈ ਗਲੇ ਦੀ ਪਾਉਣੀ ਆ ਉਹ ਆਪਾਂ ਪਾਵਾਂਗੇ 5 ਇੰਚ ਇਸ ਤਰੀਕੇ ਨਾਲ। ਜਿਹੜਾ ਨੀਚੇ ਨੂੰ ਲੰਬਾ ਗਲਾ ਪਾਉਣਾ ਆਪਾਂ ਨੇ ਉਹ ਪਾਵਾਂਗੇ 6 ਇੰਚ ਤੇ। ਹੁਣ ਦੇਖੋ ਇਹਨੂੰ ਆਪਾਂ ਇਸ ਤਰ੍ਹਾਂ ਸਿੱਧਾ ਨਿਸ਼ਾਨ ਲਗਾ ਲਾਂਗੇ, ਇੱਕ ਵਾਰੀ ਚੌਰਸ ਨਿਸ਼ਾਨ ਲਗਾ ਕੇ ਦੇਖੋ ਇੱਥੋਂ ਆਪਾਂ ਇਹਦੀ ਗਲੇ ਦੀ ਸ਼ੇਪ ਪਾਉਣੀ ਹੋਊਗੀ। ਦੇਖੋ ਆਪਾਂ ਨੇ ਆਹ 6 ਇੰਚ ਗਲੇ ਦੀ ਲੰਬਾਈ ਲਾਈ ਹੋਈ ਹੈ, ਚੌੜਾਈ ਇਹਦੀ ਲਾਈ ਆਪਾਂ ਨੇ 5 ਇੰਚ। ਜਿੰਨਾ ਸੂਟਾਂ ਦੇ ਪਾਈਪਿੰਗ ਲੱਗਦੀ ਆ, ਕੱਪੜੇ ਦੀ ਲੀਰ ਲਗਾ ਕੇ ਹੀ ਬਰੀਕ ਦੇ ਵਿੱਚ ਪਾਈਪਿੰਗ ਦਿੰਨੇ ਹੁੰਨੇ ਆਪਾਂ, ਉਸ ਦਾ ਗਲਾ ਆਪਾਂ ਕਟਾਈ ਦਾ 6 ਇੰਚ ਲੰਬਾ ਕਟਿੰਗ ਕਰਦੇ ਹੁੰਨੇ ਆ ਤੇ ਚੌੜਾਈ ਦੇ ਵਿੱਚ 5 ਇੰਚ ਹੀ ਕਰਨਾ। ਇੱਥੋਂ ਰਾਉਂਡ ਦੇ ਆਪਾਂ ਸ਼ੇਪ ਦੇਵਾਂਗੇ ਇਸ ਤਰੀਕੇ ਦੇ ਨਾਲ। ਜਿਹੜਾ ਬੈਕ ਗਲਾ ਹੋਊਗਾ ਉਹ ਸਿਰਫ ਆਪਾਂ ਨੇ ਕੱਢਣਾ ਹੋਊਗਾ 4, 4.5 ਦੇ ਵਿੱਚ ਗਲਾ। ਹੁਣ ਇਹਦਾ ਦੇਖੋ ਆਪਾਂ ਨੇ ਤੀਰਾ ਕਿਸ ਤਰੀਕੇ ਨਾਲ ਪਾਉਣਾ। ਆਮ ਤਾਂ ਆਪਾਂ ਦੇਖੋ 6 ਵੀ ਪਾ ਲੈਂਦੇ ਆ, 6.5 ਵੀ ਪਾ ਲੈਂਦੇ ਆ, ਤੇ ਇਹਦਾ ਤੀਰਾ ਆਪਾਂ ਪਾਵਾਂਗੇ 7 ਇੰਚ ਕਟਾਈ ਦਾ।
ਇਸ ਤਰੀਕੇ ਨਾਲ, ਕਿਉਂਕਿ ਇਹ ਗਲੇ ਨੇ ਨਾ ਤਾਂ ਲਫਣਾਗਾ, ਨਾ ਸਾਈਡ ਤੇ ਗਿਰਨਾਗਾ, ਨਾ ਇਹਦੇ ਨਾਲ ਕੋਈ ਛੋਟਾ ਗਲਾਗਾ, ਪਾਈਪਣ ਲੱਗੀ ਹੋਊਗੀ, ਇਹ ਆਪਸ ਦੇ ਵਿੱਚ ਖਿੱਚਿਆ ਖਿੱਚਿਆ ਹੀ ਰਹੂਗਾ ਗਲਾ, ਲਮਕਣਾ ਨਹੀਂ, ਮੰਨ ਲਓ ਸ਼ੋਲਡਰ ਤੋਂ ਗਿਰੇਗਾ ਨਹੀਂ, ਮੋਢਿਆਂ ਤੋਂ ਅੱਗੇ ਪਿੱਛੇ ਇੱਧਰ ਉੱਧਰ ਨਹੀਂ ਸ਼ਰਟ ਡਿੱਗਦਾ ਹੈਗਾ। ਜਿਹੜੇ ਆਪਾਂ ਗਲਾ ਇਹ ਪਾਈਪਣ ਵਾਲਾ ਬਣਾਵਾਂਗੇ। ਫਿਲਹਾਲ ਤੁਹਾਨੂੰ ਦੇਖਾਂਗੇ ਆਪਾਂ, ਜੇ ਵੀਡੀਓ ਦੇ ਵਿੱਚ ਟਾਈਮ ਲੱਗਿਆ ਤਾਂ ਤੁਹਾਨੂੰ ਇਹ ਪਾਈਪਣ ਵਗੈਰਾ ਲਾ ਕੇ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਲੱਗਦੀ ਹੈਗੀ। ਫਿਲਹਾਲ ਅੱਜ ਤੁਹਾਨੂੰ ਇੱਕ ਵਾਰੀ ਕਟਿੰਗ ਦੱਸ ਰਹੀ ਹਾਂ ਵੀ ਇਸ ਤਰ੍ਹਾਂ ਦੇ ਸੂਟ ਦੀ ਜੇ ਤੁਸੀਂ ਗਲਾ ਬਣਾ ਰਹੇ ਹੋ ਤਾਂ ਸ਼ੋਲਡਰ ਉਹਦੇ ਕਿੰਨਾ ਪਾਉਣਾਗਾ। ਜਿਵੇਂ ਇੰਨੇ ਨਾਪ ਦੇ ਵਿੱਚ, ਜਿਵੇਂ ਛਾਤੀ ਦੇ ਵਿੱਚੋਂ 23.5 ਇੰਚ ਖੁੱਲਾ ਇਹ, ਉਹਦੇ ਤੀਰੇ ਦੀ ਤੁਸੀਂ ਕਟਾਈ ਕਿੰਨੀ ਪਾਉਣੀ ਹੋਊਗੀ, 7 ਇੰਚ ਪਾਉਣੀ ਹੋਊਗੀ। ਨੀਚੇ ਨੂੰ ਆਪਾਂ ਨੇ ਜਿਹੜਾ ਨਿਸ਼ਾਨ ਲਗਾਉਣਾ, ਦੇਖੋ ਆਪਾਂ 6.5 ਦਾ ਹੀ ਲਗਾਵਾਂਗੇ। ਕਈ ਵਾਰ ਕੀ ਹੈ ਪੁੱਛ ਲੈਂਦੇ ਨੇਗੇ ਵੀ ਜਿਵੇਂ ਸੂਟ ਇੰਨਾ ਹੈਵੀ ਬਣਿਆ, ਨਾਪ ਭਾਰੀ ਆ, ਤੀਰਾ ਤੁਸੀਂ 7 ਇੰਚ ਪਾ ਰਹੇ ਹੋ ਤੇ ਇਹਦਾ 6.5 ਇੰਚ ਜਾਂ ਜ਼ਿਆਦਾ ਤਾਂ ਨਹੀਂ ਹੁੰਦਾ ਜਾਂ ਘਟਦਾ ਤਾਂ ਨਹੀਂ। ਇਹਦੇ ਨਾਲ ਦੇਖੋ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਜਿਸ ਹਿਸਾਬ ਨਾਲ ਆਪਾਂ ਤੀਰਾ ਜ਼ਿਆਦਾ ਪਾਇਆ, ਇਹਦੇ ਖੁੱਲਾ ਵੀ ਜ਼ਿਆਦਾ ਹੈਗਾ, ਕਿਉਂਕਿ ਇਹਦੀ ਗਲਾਈ ਹੈ ਜਿਹੜੀ ਉਸ ਹਿਸਾਬ ਨਾਲ ਘਟ ਜੂਗੀ। ਜੇ ਆਪਾਂ ਹੁਣ ਤੀਰਾ 6 ਇੰਚ ਪਾਵਾਂਗੇ ਤਾਂ ਇੱਥੋਂ ਰਾਉਂਡ ਦੇਖੋ ਤੁਸੀਂ ਕਿੱਥੇ ਤੱਕ ਜਾਊਗਾ, ਉਹਦੇ ਨਾਲ ਸ਼ੇਪ ਇਹ ਵੱਧ ਜੂਗੀ। ਹੁਣ ਇਹਦਾ ਆਪਾਂ ਤੀਰਾ ਜ਼ਿਆਦਾ ਪਾ ਰਹੇ ਹਾਂ, 7 ਇੰਚ ਤੀਰਾ ਪਾਇਆ ਹੋਇਆ। ਹੁਣ ਇਹਦਾ ਛਾਤੀ ਦਾ ਨਿਸ਼ਾਨ ਦੇਖੋ ਆਪਾਂ ਕਿੱਥੇ ਜਾ ਰਿਹਾ, 23, 23.5 ਇੰਚ ਛਾਤੀ ਦਾ ਨਿਸ਼ਾਨ ਆ। ਦੇਖੋ ਇੱਥੋਂ ਆਪਾਂ ਸਿੱਧਾ ਨਿਸ਼ਾਨ ਲਗਾਵਾਂਗੇ, ਇਹਦੇ ਵਿੱਚ ਆਪਾਂ ਨੇ ਸ਼ੇਪ ਨਹੀਂ ਪਾਉਣੀ ਹੈਗੀ। ਜੇ ਆਪਾਂ ਇੱਥੇ ਗਲਾਈ ਜ਼ਿਆਦਾ ਪਾਤੀ ਤਾਂ ਜਿਹੜੀ ਆਹ ਚੀਜ਼ ਇਹਨਾਂ ਦੇ ਇੱਥੋਂ ਫਸਣ ਲੱਗ ਜੂਗੀ। ਕਿਉਂ? ਮੇਨ ਚੱਕਰ ਕੀ ਆ ਗਲੇ ਦਾ, ਗਲਾ ਇਹਦਾ ਛੋਟਾ ਗਾ। ਹੁਣ ਇਹਦੀ ਆਪਾਂ ਦੇਖੋ ਇੱਥੋਂ ਸ਼ੇਪ ਪਾਉਣੀ ਆ, ਇਹ ਗਲਾਈ ਆਪਾਂ ਨੇ ਪੂਰੀ ਪਾਉਣੀ ਆ, ਇੱਥੋਂ ਕੱਟ ਕੇ ਨਹੀਂ ਪਾਉਣੀ ਹੈਗੀ, ਕਿਉਂਕਿ ਇਹਦੇ ਵਿੱਚ ਕੋਈ ਪਲੇਟ ਨਹੀਂ ਹੈਗੀ। ਜੇ ਤੁਸੀਂ ਨੇ ਇਹ ਗਲਾਈ ਵਗੈਰਾ ਨਹੀਂ ਵੀ ਪਾਈ ਤਾਂ ਇੱਥੇ ਬਹੁਤ ਜ਼ਿਆਦਾ ਵਲ ਵਗੈਰਾ ਪੈਣਗੇ। ਆਹ 2 ਇੰਚ ਆਪਾਂ ਐਕਸਟਰਾ ਦੇਖੋ ਲੈਣੀ ਹੁੰਨੇ ਆਗੇ, ਉਹ ਤਾਂ ਲੈਣੀ ਲੈਣਾਗਾ। ਹੁਣ ਇਹਦਾ ਕਮਰ ਦਾ ਦੇਖੋ, ਇਹਦਾ ਕੋਈ ਨਹੀਂ, ਸਿੱਧਾ ਹੀ ਆ ਮੰਨ ਲਓ ਇਹ, ਫਿਰ ਵੀ ਆਪਾਂ ਜਿੱਥੋਂ ਕਮਰ ਦਾ ਨਿਸ਼ਾਨ ਲਗਾਉਣੇ ਆ ਉੱਥੋਂ ਹੀ ਇਹਦਾ ਕਮਰ ਦਾ ਨਿਸ਼ਾਨ ਲਗਾਵਾਂਗੇ। ਕਮਰ ਵੀ ਇਹਨਾਂ ਦੀ 23 ਆ, ਸਿਰਫ ਇਹਨਾਂ ਦਾ ਹਾਫ ਇੰਚ ਦਾ ਫਰਕ ਆ ਚੈਸਟ ਦਾ ਤੇ ਕਮਰ ਦਾ। ਇੱਥੋਂ ਵੀ ਆਪਾਂ 2 ਇੰਚ ਲਵਾਂਗੇ। ਹੁਣ ਆਪਾਂ ਲਾਉਣਾ ਸਾਈਡ ਸਿਲਾਈ। ਸਾਈਡ ਸਿਲਾਈ ਇਹਨਾਂ ਦੇ 16 ਇੰਚ ਰੈਡੀ ਆ, ਤਾਂ ਆਪਾਂ 16.5 ਤੇ ਨਿਸ਼ਾਨ ਲਗਾਉਣਾਗਾ, ਕਿਉਂਕਿ ਇਹਦੇ ਪਲੇਟ ਵਗੈਰਾ ਕੋਈ ਨਹੀਂ ਹੈਗੀ, ਸਿਰਫ ਹਾਫ ਇੰਚ ਉੱਪਰ ਆਊਗਾ ਤੇ 16 ਇੰਚ ਆਪਣਾ ਰੈਡੀ ਰਹਿ ਜਾਊਗਾ। ਹਿੱਪ ਹੈਗੀ ਇਹਨਾਂ ਦੇ 26 ਇੰਚ, ਤਾਂ ਆਪਾਂ 26 ਤੇ ਨਿਸ਼ਾਨ ਲਗਾਵਾਂਗੇ, 1.5 ਇੰਚ ਆਪਣਾ ਮਾਰਜਨ ਦਾ ਹੋ ਗਿਆ। ਇਸੇ ਤਰੀਕੇ ਨਾਲ ਆਪਣਾ ਘੇਰਾ ਵੀ 26 ਇੰਚ ਤਿਆਰ ਆ, ਤਾਂ ਆਪਾਂ 26 ਤੇ ਨਿਸ਼ਾਨ ਲਗਾਇਆ, 1.5 ਇੰਚ ਆਪਾਂ ਨੇ ਫੋਲਡਿੰਗ ਦਾ ਲਗਾਤਾ, ਯਾਨੀ ਕਿ 29 ਇੰਚ ਕਟਾਈ ਦਾ। ਹੁਣ ਆਪਾਂ ਇੱਥੋਂ ਸਿੱਧਾ ਨਿਸ਼ਾਨ ਲਗਾਵਾਂਗੇ ਪਹਿਲਾਂ। ਦੇਖੋ ਗੱਲ ਇਹਦੇ ਵਿੱਚ ਕੋਈ ਨਹੀਂ, ਸਿਰਫ ਮੇਨ ਇਹਦੇ ਵਿੱਚ ਹੈਗੀ ਸੀ ਤੀਰੇ ਦੀ ਤੇ ਗਲੇ ਦੀ। ਪਾਈਪਨ ਵਾਲੇ ਗਲੇ ਦੇ ਵਿੱਚ ਇੱਥੇ ਕੁਝ ਨਹੀਂ ਸੀ ਇੰਨਾ ਕੋਈ ਖਾਸ ਦੱਸਣ ਵਾਲਾ ਹੈਗਾ। ਅਸੀਂ ਸਿਰਫ ਵੀਡੀਓ ਬਣਾਈ ਹੈ ਤੁਹਾਨੂੰ ਤੀਰੇ ਬਾਰੇ ਤੇ ਗਲੇ ਬਾਰੇ, ਕਿਉਂਕਿ ਲੇਡੀਜ਼ ਜ਼ਿਆਦਾਤਰ ਸਾਨੂੰ ਪੁੱਛਦੀਆਂ ਰਹਿੰਦੀਆਂ ਨੇ ਵੀ ਇੰਨੇ ਹੈਵੀ ਨਾਪ ਦੇ ਵਿੱਚ ਵੀ ਅਸੀਂ ਤੀਰਾ ਕਿੰਨਾ ਪਾਈਏ, ਜਾਂ ਡਿੱਗਦਾ ਤਾਂ ਨਹੀਂ, ਜਾਂ ਕਿਵੇਂ ਵੀ ਨਹੀਂ ਹੁੰਦਾ। ਇਹ ਬਹੁਤ ਹੀ ਪੁਰਾਣੀ ਹੈ, ਜਿਵੇਂ ਬੁੜੀਆਂ ਪਹਿਲਾਂ ਵਾਲੀਆਂ ਨੇ ਗਲੇ ਬੁਕਰਮ ਵਾਲੇ ਨਹੀਂ ਪਹਿਨਦੀਆਂ, ਅਸੀਂ ਉਹਨਾਂ ਵਾਸਤੇ ਇਹ ਮੇਨ ਵੀਡੀਓ ਬਣਾਈ ਆ ਵੀ ਤੁਸੀਂ ਗਲੇ ਨੂੰ ਇਹਨੂੰ ਕਟਿੰਗ ਕਰੋਗੇ, ਆਮ ਕਟਿੰਗ ਕਰਕੇ ਇਹਦੇ ਪਾਈਪਨ ਵਗੈਰਾ ਲਾਉਣੀ ਹੋਊਗੀ ਤੇ ਤੁਸੀਂ ਤੀਰਾ ਇੰਨਾ ਪਾਉਣਾ ਉਹਦੇ ਵਿੱਚ, ਇਸ ਨਾਪ ਦੇ ਵਿੱਚ।
ਦੇਖੋ, ਹੁਣ ਇਹਦੀ ਆਪਾਂ ਇੱਥੋਂ ਕਟਿੰਗ ਕਰ ਰਹੇ ਹਾਂਗੇ। ਹੁਣ ਆਪਾਂ ਨੇ ਆਹ ਗਲਾਈ ਪਾਉਣੀ ਹੈ। ਆਹ ਦੇਖੋ, ਆਹ ਵਾਲੀ ਸ਼ੇਪ ਆਊਗੀ ਇਹਦੇ ਵਿੱਚ, ਇੱਥੇ ਆਪਾਂ ਕੱਟ ਲਗਾ ਲਾਂਗੇ। ਹੁਣ ਇਸੇ ਤਰੀਕੇ ਨਾਲ ਆਪਾਂ ਨੇ ਬੈਕ ਵਾਲਾ ਕੱਢਣਾਗਾ। ਦੇਖੋ, ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਨੀ ਆ, ਉਸੇ ਤਰੀਕੇ ਨਾਲ ਆਪਾਂ ਨੇ ਬੈਕ ਪੱਲਾ ਰੱਖਣਾ। ਇਹਦੇ ਨੀਚੇ ਫੋਲਡਿੰਗ ਵਾਸਤੇ ਘੱਟ ਸੀ, ਤਾਂ ਕਰਕੇ ਮੈਂ ਇਹਨੂੰ ਉੱਪਰ ਲੈ ਰਹੀ ਹਾਂ। ਦੇਖੋ, ਇਸ ਤਰੀਕੇ ਨਾਲ, ਕਿਉਂਕਿ ਆਪਾਂ ਇਹਦੇ ਦਾ ਕੱਪੜਾ ਹੋਰ ਅਲੱਗ ਤੋਂ ਲਗਾ ਲਾਂਗੇ, ਬੈਕ ਵਾਸਤੇ ਆਪਣੇ ਕੋਲੇ ਕੱਪੜਾ ਜ਼ਿਆਦਾ ਹੈਗਾ, ਤਾਂ ਆਪਾਂ ਏਦਾਂ ਹੀ ਫੋਲਡਿੰਗ ਕਰ ਲਾਂਗੇ ਉਹਨੂੰ। ਤੁਸੀਂ ਇਸ ਤਰੀਕੇ ਨਾਲ ਇਹਨੂੰ ਵੱਧ ਲੈ ਲਓਗੇ ਜੇ ਕਈ ਵਾਰ ਤੁਹਾਡੇ ਕੋਲੇ ਆਹ ਚੀਜ਼ ਘੱਟ ਫੋਲਡਿੰਗ ਵਾਸਤੇ ਦਿੱਤੀ ਹੋਈ ਆ। ਇਸ ਤਰ੍ਹਾਂ ਬਿਲਕੁਲ ਇਹਨੂੰ ਮੈਂ ਸਿੱਧਾ ਕਰ ਲੂੰਗੀ ਉੱਪਰ ਤੱਕ, ਬਿਲਕੁਲ ਇਸ ਤਰ੍ਹਾਂ ਕਰੀਜ਼ ਦੇ ਉੱਪਰ ਬਿਠਾਉਣਾਗਾ ਬਰਾਬਰ ਬਰਾਬਰ ਕਰਕੇ। ਹੁਣ ਜਿਹੜੀ ਆਪਣੇ ਆਹ ਗਲਾਈ ਪਾਉਣੀ ਆ, ਦੇਖੋ ਇਹ ਵੀ ਜ਼ਿਆਦਾ ਨਹੀਂ ਪਾਉਣੀ ਹੈਗੀ। ਜੇ ਆਪਾਂ ਨੇ ਜ਼ਿਆਦਾ ਗਲਾਈ ਪਾਤੀ ਤਾਂ ਇਹ ਬੈਕ ਤੋਂ ਫਸਣ ਲੱਗ ਜਾਊਗਾ। ਇਹ ਵੀ ਆਪਾਂ ਤੁਸੀਂ ਨੇ ਇੰਨੀ ਹੀ ਪਾਉਣੀ ਆ। ਦੇਖੋ, ਵੀਡੀਓ ਦੇ ਵਿੱਚ ਜਮਾ ਮੇਨ ਫਸਟ ਕਲਾਸ ਨਜ਼ਰ ਆਉਂਦਾ, ਦੇਖੋ ਸ਼ੇਪ ਕਿੰਨੀ ਪਾਈ ਹੋਈ ਆ। ਇਸੇ ਤਰੀਕੇ ਦੇ ਨਾਲ ਤੁਸੀਂ ਨੇ ਸ਼ੇਪ ਪਾਉਣੀ ਹੋਊਗੀ ਇਹਦੀ। ਹੁਣ ਆਪਾਂ ਤੁਹਾਨੂੰ ਗਲੇ ਦੀ ਕਟਿੰਗ ਕਰਨੀ ਦੱਸਾਂਗੇ ਵੀ ਤੁਸੀਂ ਕਿਸ ਤਰੀਕੇ ਨਾਲ ਇਹਦਾ ਗਲਾ ਪਹਿਲਾਂ ਹੀ ਕਟਿੰਗ ਕਰਨਾਗਾ। ਆਪਾਂ ਸ਼ਰਟ ਨੂੰ ਦੇਖੋ ਦੋਨੇ ਪੱਲਿਆਂ ਨੂੰ ਬਰਾਬਰ ਕਰਕੇ ਇਸ ਤਰੀਕੇ ਨਾਲ ਰੱਖਾਂਗੇ ਆਹ ਚੀਜ਼ ਨੂੰ। ਹੁਣ ਇਹਦਾ ਮੈਂ ਗਲੇ ਦਾ ਨਿਸ਼ਾਨ ਲਗਾਉਂਗੀ 6 ਇੰਚ ਦਾ। ਦੇਖੋ, ਆਪਾਂ ਨੇ 6 ਇੰਚ ਇਹ ਗਲੇ ਦਾ ਨਿਸ਼ਾਨ ਲਗਾ ਲਿਆ। ਜਿਹੜੀ ਚੌੜਾਈ ਲਗਾਉਣੀ ਆ ਉਹ ਆਪਾਂ ਇਹਦੀ 5 ਇੰਚ ਲਗਾਵਾਂਗੇ ਆਹ ਵਾਲੀ। ਹੁਣ ਇੱਥੋਂ ਇਹਦੀ ਮੈਂ ਸ਼ੇਪ ਪਾਉਂਗੀ ਆਹ ਵਾਲੀ ਗਲਾਈ ਦੇ ਵਿੱਚ, ਬਿਲਕੁਲ ਰਾਉਂਡ ਦੇ ਵਿੱਚ। ਨੀਚੇ ਵਾਲੇ ਪੱਲਿਆਂ ਤੇ ਵੀ ਆਪਾਂ ਨੇ ਇਸ ਤਰੀਕੇ ਨਾਲ ਇੱਕ ਵਾਰਾਂ 'ਚ ਹੀ ਕੱਟ ਲਗਾ ਲੈਣਾ। ਦੇਖੋ ਇਹਦਾ ਆਹ ਚੀਜ਼ ਦਾ। ਆਹ ਦੇਖੋ, ਹੁਣ ਇਸੇ ਤਰੀਕੇ ਨਾਲ ਆਪਾਂ ਬੈਕ ਦੇ ਵਿੱਚ ਵੀ ਆਪਾਂ ਪਹਿਲਾਂ ਕਟਿੰਗ ਬਣਾਉਣ ਵੇਲੇ ਆਪਾਂ ਪਹਿਲਾਂ ਸ਼ੋਲਡਰ ਕੰਧੇ ਜੜਾਂਗੇ, ਫਿਰ ਬਾਅਦ ਦੇ ਵਿੱਚ ਇਹਦੇ ਲੀਰ ਲੱਗੂਗੀ। ਹੁਣ ਦੱਸਦੇ ਹਾਂ ਆਪਾਂ ਤੁਹਾਨੂੰ ਇਹਦੀ ਬਾਜੂ ਦੀ ਕਟਾਈ। ਦੇਖੋ, ਆ ਇਹਦਾ ਬਾਜੂ ਦਾ ਵਰਕ ਦਿੱਤਾ ਹੋਇਆਗਾ, ਇਹ ਵਰਕ ਆਪਾਂ ਨੇ ਬਾਜੂ ਤੇ ਹੀ ਲੈ ਕੇ ਆਉਣਾਗਾ। ਦੇਖੋ ਆਹ ਵਾਲਾ, ਇਹਦੇ ਕੋਈ ਕਫ ਵਗੈਰਾ ਕੁਝ ਨਹੀਂ ਲਗਾਉਣੇ ਹੈਗੇ, ਬਾਜੂ ਇਹਨਾਂ ਦੀ ਸਿੰਪਲ ਹੀ ਹੈਗੀ। ਆਪਾਂ ਵਰਕ ਨੂੰ ਇਸ ਤਰ੍ਹਾਂ ਮਿਲਾ ਲਾਂਗੇ ਆਪਸ ਦੇ ਵਿੱਚ। ਇਹਦੀ ਬਾਜੂ ਦੀ ਲੰਬਾਈ ਹੈਗੀ ਹੈ ਦੇਖੋ 17 ਇੰਚ। ਆਪਾਂ ਜਮਾ ਬਰਾਬਰ ਕਰ ਲਾਂਗੇ ਇਹਨੂੰ, ਵਰਕ ਨੂੰ ਆਪਸ ਦੇ ਵਿੱਚ ਮਿਲਾ ਲਾਂਗੇ। 17 ਇੰਚ ਬਾਂਹ ਦੀ ਲੰਬਾਈ ਹੈ ਤਾਂ ਆਪਾਂ ਇਹਨੂੰ 17.5 ਇੰਚ ਕਟਿੰਗ ਦੀ ਕੱਟਣੀ ਹੈ। ਦੇਖੋ, ਇਸ ਤਰ੍ਹਾਂ ਆਪਾਂ ਵਰਕ ਨੂੰ ਆਪਸ ਦੇ ਵਿੱਚ ਮਿਲਾ ਲਿਆ। ਦੇਖੋ, ਆਪਾਂ ਇਹਨਾਂ ਦੇ ਮੋਢਾ 9 ਇੰਚ ਹੀ ਪਾਉਣਾਗਾ, ਕਿਉਂਕਿ ਇਹਨਾਂ ਦੀ ਜਿਹੜੀ ਬਾਜੂ ਵਗੈਰਾ ਉਹ ਨਹੀਂ ਜ਼ਿਆਦਾ ਹੈਵੀ ਹੈਗੀ, ਹੁਣ ਵੈਸੇ ਲੂਜ਼ ਪਹਿਨਦੇ ਨੇ, ਤਾਂ ਕਰਕੇ ਆਪਾਂ ਨੇ ਇਹਨਾਂ ਨੂੰ ਮੂਹਰੋਂ ਅੱਗੇ ਤੋਂ 6 ਇੰਚ ਖੁੱਲੀ ਰੱਖਿਆ, ਮੋਢਾ ਆਪਾਂ 9 ਇੰਚ ਹੀ ਪਾਵਾਂਗੇ। ਜਿਵੇਂ ਲੂਜ਼ ਫਿਟਿੰਗ ਦੇ ਵਿੱਚ ਹੀ ਕੱਪੜੇ ਪਹਿਨਦੇ ਨੇ ਤਾਂ ਆਪਾਂ 9 ਇੰਚ ਮੋਢਾ ਪਾਵਾਂਗੇ, 10 ਇੰਚ ਕਟਾਈ ਦਾ। ਅੱਗੇ ਤੋਂ ਬਾਂਹ ਦੀ ਮੂਹਰੀ ਆਪਾਂ ਨੇ 6 ਇੰਚ ਰੱਖਣੀ ਆ। ਆ 1.5 ਇੰਚ ਆਪਾਂ ਐਕਸਟਰਾ ਲਵਾਂਗੇ ਮਾਰਜਨ ਵਾਸਤੇ। ਹੁਣ ਦੇਖੋ, ਆਪਾਂ ਨੇ ਫੱਟੀ ਦੀ ਜ਼ਿਆਦਾ ਸ਼ੇਪ ਨਹੀਂ ਪਾਉਂਦੀ ਹੈਗੀ, ਆਪਾਂ ਨਾਰਮਲ ਜੀ ਸ਼ੇਪ ਪਾਵਾਂਗੇ, ਫੱਟੀ ਨੂੰ ਉੱਪਰ ਤੱਕ ਲੈ ਕੇ ਜਾਵਾਂਗੇ ਇਸ ਤਰ੍ਹਾਂ। ਜਿਹੜੀ ਆਹ ਗਲਾਈ ਪਾਉਣੀ ਆ ਆਪਾਂ ਨੇ ਇਹ 3 3.25 ਦੇ ਵਿੱਚ ਹੀ ਪਾਉਣੀ ਆ, ਇਸ ਤਰੀਕੇ ਨਾਲ। ਆ ਦੇਖੋ, ਆਹ ਵਾਲੀ ਸ਼ੇਪ ਆਊਗੀ ਬਾਜੂ ਦੀ। ਹੁਣ ਆਪਾਂ ਮੋਢੇ ਦੀ 9 ਇੰਚ ਤੇ ਨਿਸ਼ਾਨ ਲਗਾਵਾਂਗੇ, ਇੱਥੇ ਤੇ ਕੱਟ ਲਗਾ ਦਾਂਗੇ। ਇਹ ਸੀਗੀ ਆਪਣੀ ਸ਼ਰਟ ਦੀ ਕਟਿੰਗ। ਹਾਂਜੀ, ਇਹ ਸੀ ਆਪਣੇ ਸ਼ਰਟ ਦੀ ਕਟਿੰਗ। ਕਮੀਜ਼ ਦੀ ਮੰਨ ਲਓ ਜਿਵੇਂ ਆਪਾਂ ਕਮੀਜ਼, ਜੈਂਪਰ ਜੋ ਵੀ ਬੋਲਦੇ ਆ, ਪੁਰਾਣੀਆਂ ਬਜ਼ੁਰਗਾਂ ਦੇ ਜਿਵੇਂ ਆਪਾਂ ਸੂਟ ਕਟਿੰਗ ਕਰਦੇ ਆ, ਲੂਜ਼ ਪਹਿਨਦੇ ਨੇ, ਗਲਿਆਂ ਦਾ ਨਹੀਂ ਆਪਾਂ ਨੂੰ ਪਤਾ ਚੱਲਦਾ। ਜੇ ਕਿਸੇ ਵੀ ਲੇਡੀਜ਼ ਨੂੰ ਨਹੀਂ ਵੀ ਪਤਾ ਚੱਲਦਾ ਤਾਂ ਤੁਸੀਂ ਸਾਡੀ ਇਹ ਵੀਡੀਓ ਦੇਖਿਓ ਤੇ ਤੁਹਾਨੂੰ ਤੀਰੇ ਵਗੈਰਾ ਬਾਰੇ ਪੂਰੀ ਨੌਲੇਜ ਆਊਗੀ ਵੀ ਆਪਾਂ ਨੇ ਕਿੰਨਾ ਤੀਰਾ ਵਗੈਰਾ ਪਾਉਣਾ ਇਹਦੇ ਵਿੱਚ। ਤੇ ਤੁਹਾਨੂੰ ਜੇ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।